ਹਾਂਜੀ।
ਤੇ ਆਖੂਗੀ ਆਏ ਇਹਨੂੰ ਹਦੇੜਾਂ, ਜਿਹੜੀ ਟੁੱਟੀ ਆ ਉਹ ਵੀ ਬਾਹਰ ਕੱਢ ਕੇ ਸੁੱਟ ਦਈਏ।
ਹਾਂਜੀ, ਨਹੀਂ, ਨਹੀਂ। ਹਾਂਜੀ, ਹਾਂਜੀ।
ਜਿਹੜਾ ਚੰਗਾ ਵਾ ਉਹਦੇ ਨਾਲ ਮੁੜ ਕੇ ਨਿੱਕੀ ਮੰਜੀ ਉਣੀ ਜਾਂਦੀ ਆ। ਤੇ ਕਿਹਨੇ ਕਰਨਾ?
ਬੀਬੀ, ਪੁਰਾਣੇ ਸਮਿਆਂ 'ਚ ਕਰਦੇ ਹੁੰਦੇ ਸੀ ਸਰਫੇ, ਹੁਣ ਤੇ ਹੁਣ ਨਹੀਂ, ਹੁਣ ਤੇ ਲੋਕੀ ਆ ਮਾੜੇ ਜਿਹੇ ਟੁੱਟੇ ਹੋਏ ਵੱਢ ਕੇ ਉਹ ਮਾਰ ਦਿੰਦੇ, ਚਲੋ ਨਵਾਂ ਲੈ ਆਉਂਦੇ।
ਬੜੇ। ਤੇ ਵੱਢੇ ਆ ਜਦੋਂ ਮੰਜੇ ਨਵੇਂ ਉਣੇ ਸੀ ਨਾ, ਉਦੋਂ ਵਾਣ ਵੱਢ ਵੱਢ ਕੇ ਵੀ ਉਣੇ ਸੀ। ਸਾਰੇ ਮੰਜੇ ਇਕੱਠੇ ਤੇ ਇਕੱਠੇ ਉਣਾਏ ਸੀ।
ਆਪੇ ਉਣ ਲੈਂਦੇ ਨਹੀਂ ਬੀਬੀ?
ਅੱਧੇ ਤੇ ਆਪ ਉਣੇ ਸੀ ਤੇ ਅੱਧੇ ਉਣਾਏ ਸੀ।
ਅੱਛਾ।
ਆਪ ਮੈਂ ਦਰੀਆਂ ਉਣਦੀ ਸੀ ਤੇ ਮੈਂ ਤੇ ਵਾਧੂ ਇਹੋ ਜਿਹੇ ਬੂਟੇ ਸ਼ੂਟੇ ਪਾ ਲੈਂਦੀ ਹੁੰਦੀ ਸੀ।
ਹੁਣ ਆ ਪਰੂ ਕੇ ਭਰਾ ਦਾ ਨਾਈਆਂ ਹੀ 400-400 ਦਿੱਤਾ।
ਹੋਰ।
500-500 ਲੈਂਦੇ ਆ।
ਹੁਣ ਤੇ ਵਾਧੂ ਉਣਾਈਆਂ ਬੀਬੀ। ਅੱਗੇ ਪੁਰਾਣੇ ਜ਼ਮਾਨੇ 'ਚ ਮੈਨੂੰ ਲੱਗਦਾ ਕੋਟੀਆਂ, ਹਰ ਘਰ ਨੂੰ ਕੋਟੀ ਬੁਣਨ ਦੀ ਜਾਚ ਹੁੰਦੀ, ਹੁਣ ਤੇ ਕੋਟੀਆਂ ਵੀ ਮੁੱਲ ਉਣਾਈ ਦੀਆਂ।
ਬੀਬੀ ਤੇ ਬਹੁਤ ਜ਼ਿਆਦਾ ਉਣਦੀ ਸੀ ਨਾ।
ਅੱਛਾ।
ਮੈਂ ਘੱਟ ਉਣਦੀ, ਮੈਂ ਆਪਣੀ ਭਰਜਾਈ ਕੋਲ ਉਣਾ ਲੈਂਦੀ ਸੀ।
ਅੱਛਾ।
ਉਣਨੀਆਂ ਆਉਂਦੀਆਂ ਹੀ ਉਹਦਾ ਸਾਰੀਆਂ, ਪਰ ਮੇਰਾ ਵੇਲ ਨਹੀਂ ਲੱਗਦਾ, ਕੰਮ ਬੜਾ ਹੈਗਾ, ਬਹੁਤ ਕੰਮ ਜ਼ਿਆਦਾ ਹੈਗਾ। ਪੰਜ ਸੱਤ ਮੱਝਾਂ ਵੀ ਰੱਖੀਆਂ ਹੁੰਦੀਆਂ ਸੀਗੀਆਂ। ਉਹ ਉੱਥੋਂ ਲਾ ਕੇ ਤੇ ਏਡੀ ਖੁਰਲੀ ਬਣਾਈ ਹੁੰਦੀ ਸੀਗੀ, ਅੱਧੀ ਬਰਾਂਡੇ 'ਚ ਹੋਣੀ ਤੇ ਅੱਧੀ ਬਾਹਰ ਹੋਣੀ।
ਸਾਰਾ ਗੋਹਾ ਕੂੜਾ ਆਪ ਕਰਨਾ?
ਗੋਹਾ ਕੂੜਾ ਕਰਨਾ, ਫਿਰ ਉਹਨਾਂ ਨੂੰ ਨਿਆਣਿਆਂ ਦੇ ਨਾਲ ਭਜਾਈ ਫਿਰਨਾ, ਪੱਠੇ ਕਤਰਾਉਣੇ, ਪਾਉਣੇ। ਕਈ ਵਾਰੀ ਬਾਹਰੋਂ ਵੀ ਪਾਪਾ ਜੀ ਤੁਹਾਡੇ ਨੂੰ ਚੁਕਾ ਕੇ ਲਿਆਉਣੇ ਵਿਹੜੇ ਦੇ ਉੱਤੇ। ਇਕੱਲੇ ਕੋਲ ਵੀ ਨਹੀਂ ਉੱਥੇ ਚੁੱਕੇ ਜਾਂਦੇ, ਨਿਆਣੇ ਤੇ ਸਕੂਲ ਗਏ ਹੁੰਦੇ ਜੇ ਤੇ ਵੀ ਬੜਾ ਕੰਮ ਕਰਨਾ। ਚਾਹ ਚੂਹ ਵੀ ਬਾਹਰ ਖਾਣੀ, ਰੋਟੀਆਂ ਸਵੇਰੇ ਸਵੇਰੇ ਖਾਣੀਆਂ।
ਪੁਰਾਣੇ ਸਮਿਆਂ 'ਚ ਕੰਮ ਵੀ ਬੜਾ ਹੁੰਦਾ ਸੀ ਤੇ ਬੀਬੀਆਂ ਕਰਦੀਆਂ ਵੀ ਬੜਾ ਸੀ।
ਤੇ ਗਿੱਠ ਦਰੀ ਤਾਂ ਵੀ, ਅੱਜ ਕੱਲ੍ਹ ਦਰੀਆਂ ਸ਼ੁਰੂ ਕਰ ਦੇਣੀਆਂ। ਤੇ ਸਾਰਾ ਕੰਮ ਕਰਕੇ ਤੇ ਗਿੱਠ ਕਰਨੀ, ਜੇ ਨਾ ਦਿਨੇ ਗਿੱਠ ਹੋਣੀ ਨਾ, ਤੇ ਰਾਤ ਨੂੰ ਦੀਵੇ ਦੀ ਲੋ ਨਾ ਕਰਨੀ, ਦੀਵਾ ਜਗਾ ਕੇ ਤੇ ਗਾੜੀ ਰੱਖ ਲੈਣਾ ਪੀਪੇ ਦੇ ਉੱਤੇ।
ਅੱਛਾ।
ਮੂਧਾ ਮਾਰ ਕੇ ਪੀਪਾ, ਤੇ ਪੀਪੇ ਤੇ ਦੀਵਾ ਰੱਖ ਲੈਣਾ ਤੇ ਦਰੀ ਬੁਣਨੀ।
ਠੀਕ।
ਹੁਣ ਕੋਈ ਉਹ ਬੱਤੀ ਇੰਨੀ ਆ, ਕਿੰਨੇ ਕਿੰਨੇ ਬਲਬ ਆ, ਹੁਣ ਕੋਈ ਬੁਣ ਕੇ ਦੱਸੇ।
ਕੋਈ ਨਹੀਂ ਕੰਮ ਹੁੰਦਾ ਹੁਣ, ਨਾ ਕੋਈ ਕਰਦਾ।
ਕੋਈ ਕਰਦਾ। ਆਹ ਜਿਹੜੇ ਲੀੜੇ ਪਾੜ ਕੇ ਜਦ ਸੂਤ ਮੁੱਕ ਗਿਆ ਸੀ ਤੇ ਇਹਨਾਂ ਦੀਆਂ ਦੋ ਤਿੰਨ ਦਰੀਆਂ ਬਣਾ ਦਿੱਤੀਆਂ, ਇੱਕ ਦੋ ਵਿੱਕੀ ਉਹਨਾਂ ਨੇ ਦਿੱਤੀਆਂ ਸੀ। ਇੱਕ
ਅੱਛਾ, ਵਿੱਕੀ ਭਾਜੀ ਹੁਣਾਂ ਨੂੰ ਆਹ ਸੂਤ ਦੀਆਂ ਦਰੀਆਂ ਉਣ ਕੇ ਦਿੱਤੀਆਂ ਸੀ ਤੁਸੀਂ?
ਆ ਸੂਟਾਂ ਦੀਆਂ ਕਿ ਵਿੱਕੀ ਨਾਲ ਆਉਂਦਾ ਹੁੰਦਾ ਸੀਗਾ ਕਿ।
ਅੱਛਾ।
ਹਾਂ, ਉਹਨੇ ਨਾਲ ਆਉਣਾ।
ਠੀਕ।
ਇਹਨਾਂ ਨੇ, ਉਹ ਮੇਰਿਆਂ ਨੇ ਖੇਡਣ ਮੱਲਣ ਚੱਲ ਜਾਣਾ, ਚਾਹੇ ਉੱਥੇ ਖੇਡਦੇ ਹੋਣਾ, ਚਾਹੇ ਇੱਥੇ ਘਰੇ ਹੀ ਖੇਡਦੇ ਹੋਣਾ, ਉਹਨੇ ਨਾਲ ਠੁੱਕ ਠੁੱਕ ਮੇਰੇ ਡੇ ਹੀ ਰਹਿਣਾ ਜਿੱਥੇ ਮੈਂ।
ਪੱਪੂ ਮੇਰਾ ਭਰਾ ਜਿਹੜਾ ਨਿੱਕਾ ਵਾ।
ਹਾਂਜੀ।
ਉਹ ਗੁੱਛੀਆਂ ਵਟਾਉਂਦਾ ਹੁੰਦਾ ਸੀ ਸਿੱਧੀ ਦਰੀ ਦੇ ਵਿੱਚ, ਉਹਨੇ ਨਾਲ ਹੀ ਲੱਗੇ ਰਹਿਣਾ।
ਨਾਲ ਹੀ ਲੱਗੇ ਰਹਿਣਾ। ਇਹਨੇ ਰਹਿਣਾ ਮੇਰੇ ਗੋਡੇ ਨਾਲ। ਜਿੱਥੇ ਮੈਂ ਕੰਮ, ਜੇ ਮੈਂ ਗੋਹਾ ਪੱਥਦੀ ਆ ਨਾ, ਤੇ ਇਹਨੇ ਪਾਥੀਆਂ ਹੀ ਥੱਲੇ ਜਾਣੀਆਂ।
ਜੇ ਪਾਥੀਆਂ ਅਸੀਂ ਕੋਠੇ ਤੇ ਚੜਾਉਣੀਆਂ ਨੇ, ਥੱਲੇ ਤਾਂਹ ਨੂੰ ਸੁੱਟਣੀਆਂ ਤੇ ਮੈਂ ਉੱਤੋਂ ਬੋਚੀ ਜਾਣੀਆਂ ਤੇ ਸਾਰੀਆਂ ਪਾਥੀਆਂ ਕੋਠੇ ਤੇ ਸੁੱਟ ਲੈਣੀਆਂ ਗੱਡੀਆਂ ਵੀ। ਬਹੁਤ ਕੰਮ ਉਦਾਂ ਵਿੱਕੀ ਨੇ ਕਰਾਇਆ ਮੇਰੇ ਨਾਲ, ਬਹੁਤ ਹੀ ਜ਼ਿਆਦਾ। ਮੇਰੇ ਨਿਆਣਿਆਂ ਨੇ ਇੰਨਾ ਕੰਮ ਕਰਾਇਆ ਜਿੰਨਾ ਵਿੱਕੀ ਨੇ ਕਰਾਇਆ।
ਦੋਹਤੇ ਨੇ ਫਿਰ ਜ਼ਿਆਦਾ ਕੰਮ ਕਰਾਇਆ ਕਿ ਨਾਨੀ ਨਾਲ?
ਬਹੁਤ ਜ਼ਿਆਦਾ ਕਰਾਇਆ।
ਹੂੰ। ਚੱਲ।
ਪਿਆਰ ਵੀ ਉਹਨੇ ਬੜਾ ਲਿਆ ਤੇ ਉਹਨੇ ਕੰਮ ਵੀ ਬੜਾ ਕਰਾਇਆ।
ਚੱਲ, ਕਰਮਾਂ ਵਾਲੇ ਹੁੰਦੇ ਏਦਾਂ ਦੇ ਦੋਹਤੇ ਜਿਹੜੇ ਨਾਨੀਆਂ ਦੇ ਨਾਲ ਜ਼ਿਆਦਾ ਪਿਆਰ ਕਰਦੇ ਆ।
ਹਾਂ, ਹਾਂਜੀ, ਬਹੁਤ ਜ਼ਿਆਦਾ ਪਿਆਰ।
ਚਲੋ, ਨਾਨੀ ਜਿੰਦੀ ਵਸਦੀ ਰਹੇ।
ਮੈਂ ਵੀ ਕਦੀ ਉਹਨੂੰ ਕਿਤੇ ਜਿੱਥੇ ਪਹਿਲੋਂ ਇੱਥੇ ਟਰੈਕਟਰ ਸਿੱਖਣ ਨਹੀਂ ਘੱਲਿਆ, 1000 ਰੁਪਈਆ ਮਹੀਨੇ ਦਾ ਦੇਣਾ ਕੀਤਾ ਹੈਗਾ। ਤੇ ਉਹ ਟਰੈਕਟਰਾਂ ਦਾ ਨਾਂ ਫਿਰ ਇਹਨਾਂ ਦੇ ਸੂਤਰ ਆਇਆ, ਕਬਲ ਨਾਲ ਚੱਲ ਗਿਆ, ਕਬਲ ਉਹਨਾਂ ਨਾਲ ਲੜ ਪਿਆ।
ਅੱਛਾ।
ਤੇ ਲੜ ਕੇ ਤੇ ਦੋਵੇਂ ਜਾਣੇ ਘਰ ਆ ਗਏ। ਆਹ ਵੇਲਾ ਹੋਇਆ ਤੇ ਬਿਸਤਰਾ ਚੁੱਕੀ ਆਉਣ। ਆ ਕੀ ਆ, ਉਹਨਾਂ ਨੇ ਸਾਨੂੰ ਕਿਰਾਇਆ ਨਹੀਂ ਦਿੱਤਾ, ਆਉਣਾ ਹੈਗਾ ਤੇ ਤਾਂ ਕਰਕੇ ਲੜ ਕੇ ਆ ਗਏ। ਤੇ ਨਾਲ ਹੀ ਸਾਰਾ ਸਮਾਨ ਲਈ ਆਉਣ।
ਅੱਛਾ। ਠੀਕ।
ਬਾਗਾ ਦੇ ਵੱਡਾ ਰਖਾ ਗਿਆ ਏ ਸ਼ੇਰੇ ਦਾ ਡੈਡੀ ਕਿ ਇੱਥੇ ਟਰੈਕਟਰ ਸਿੱਖਣ ਦਾ ਕੰਮ ਸਿੱਖ ਲਾ।
ਅੱਛਾ ਅੱਛਾ। ਟਰੈਕਟਰ ਸਿੱਖ ਲਿਆ। ਪਰ ਉਹਨਾਂ ਦੇ ਕਰਮਾਂ 'ਚ ਹੋਰ ਕੰਮ ਸੀ, ਉਹਨਾਂ ਨੇ ਵੱਡਾ ਕੰਮ ਸਿੱਖ ਲਿਆ।
ਬੜਾ ਹਾਂ, ਸਿੱਖ ਲਿਆਂਦੀ। ਫੇਰ ਉਦੋਂ ਬਾਅਦ ਆ ਮੈਂ ਆਪਣੇ ਭਣੇਵੇਂ ਦੇ ਨਾਲ ਇਹਨੂੰ ਘੱਲਿਆ।
ਹੂੰ।
ਮੈਂ ਆਖਿਆ, ਮੈਂ ਇਹ ਆਂਦੇ ਆ ਵੀ ਇਹਨੂੰ ਹੀਰਿਆ ਹੋਣਾ, ਤੂੰ ਆਹ ਮਸ਼ੀਨ ਸਿਖਾ।
ਹੂੰ।
ਉਹ ਫਿਰ ਇਹਨੇ ਗਰੇਡਰ ਸਿੱਖਿਆ, ਫਿਰ ਵਾਹਵਾ ਚਿਰ ਇਹ ਪਟਿਆਲੇ ਰਿਹਾ।
ਹੂੰ।
ਫਿਰ ਉੱਥੋਂ ਮੁੜ ਕੇ ਸਾਊਦੀ ਅਰਬ ਚਲ ਗਿਆ। ਉੱਥੋਂ ਜਦੋਂ ਹਟਿਆ ਫਿਰ ਸਾਊਦੀ ਅਰਬ ਚਲ ਗਿਆ।
ਠੀਕ।
ਕੰਮ ਇਹਨੂੰ ਅਸੀਂ ਇਹਨੂੰ ਇੱਕ ਮਿੰਟ ਨਾ ਇੱਥੇ ਦੁਕਾਨ ਥੋੜ੍ਹੀ ਵੀ ਵਿਹਲਾ ਨਹੀਂ ਹੋਣ ਦਿੱਤਾ।
ਹੂੰ।
ਤੇ ਨਾ ਇਹਨੂੰ ਦੁਕਾਨੇ ਘੱਲਿਆ ਹੈਗਾ, ਆਪ ਹੀ ਇਹਨੂੰ ਚੀਜ਼ ਲਿਆ ਕੇ ਦੇਣੀ ਜਿਹੜੀ ਦੇਣੀ।
ਹੂੰ। ਕੰਮ ਸਾਰੇ ਕੀ ਕਰਾਉਂਦੇ ਰਿਹਾ, ਜਿਹੜਾ ਕੰਮ ਕਰਨਾ ਉਹ ਕਹਿ ਦੇਣਾ ਉਹ ਕਰਨਾ।
ਉਹੋ ਹੀ ਇਹਨੇ ਕਰਨਾ। ਫਿਰ ਇਹਨੂੰ ਮੰਗਦੇ ਵੀ ਬੜੇ ਜਾਣੇ ਸੀਗੇ ਵੀ ਸਾਨੂੰ ਦੇ ਦਿਓ, ਵੀ ਚੱਲ ਉਹਨਾਂ ਕੋਲ ਬੱਚੇ ਹੈਗੇ ਆ।
ਅੱਛਾ।
ਪਾਪਾ ਜੀ ਤੇਰੇ ਨੇ ਆਖਣਾ ਨਾ, ਇਹ ਕੰਮ ਨਹੀਂ ਕਰਨਾ।
ਹਾਂ। ਠੀਕ ਆ।
ਇਹਦਾ ਮੰਮਾ ਹੀ ਗੇਟ ਬਣਾਉਣ ਡਈ ਉਦੋਂ ਦੀ।
ਨਹੀਂ, ਮੈਂ ਹੁਣੇ ਆਈ ਆ, ਬੀਬੀ ਮੈਨੂੰ ਦੱਸਣ ਡਈ ਆ, ਵਿੱਕੀ ਭਾਈ ਨੂੰ ਆਂਦੀ ਮੰਗਦੇ ਬੜੇ ਜਾਣੇ, ਆਂਦੀ ਉਹਨਾਂ ਕਿਹਾ ਪਾਪਾ ਜੀ ਨੇ ਕਿ ਵੀ ਨਹੀਂ ਦੇਣਾ ਕਿਸੇ ਨੂੰ।
ਤੇ ਨਹੀਂ ਦੇਣ ਦਾ ਨਹੀਂ ਨਾਂ ਲਿਆ ਕੋਈ। ਇਹਨੂੰ ਸਕੂਲੋਂ ਮੰਗਦੇ ਸੀਗੇ ਇੱਥੇ ਵੀ ਅਸੀਂ ਪੜ੍ਹਾ ਕੋਰਸ ਕਰਾ ਲੈਂਦੇ ਹਾਂ ਅਸੀਂ ਤੇ ਮੁੰਡਾ ਤੁਹਾਡਾ ਹੀ ਰਹੂਗਾ।
ਕਿ ਵੀ ਸਾਨੂੰ ਦੇ ਦੋ।
ਤੇ ਇੱਥੇ ਘੁਮਿਆਰਾਂ ਦੀ ਕੁੜੀ, ਉਹਨੇ ਬੜਾ ਜ਼ੋਰ ਲਾਇਆ।
ਚਲੋ। ਰਾਜ ਮੈਡਮ ਇਹਦਾ ਨਹੀਂ ਪਿਆ, ਮੋਨੂ ਦਾ ਸੀਨ ਨਹੀਂ ਪਿਆ ਆ ਤੇ ਇਹਨਾਂ ਦੋਵਾਂ ਦਾ ਪਾ ਲਓ।
ਹਾਂ।
ਤੂੰ ਕੀ ਡੇ ਕਰਨ?
ਇਹ ਅੰਦਰ ਲੇਟੇ ਮਾਰਨ ਡਿਆ ਸੀ।
ਥੱਕ ਗਿਆ ਮੈਂ।
ਭੂਆ ਹੁਣੇ ਤੇ ਰਾਣੋ ਆਂਟੀ ਸੀਨ ਕਰਨ ਡੇ ਸੀ ਤੇ ਮੈਂ ਬੀਬੀਆਂ ਦਾ ਇੰਟਰਵਿਊ ਲੈਣ ਡਈ ਸੀ।
ਵੇ ਅਸੀਂ ਤੇ ਤੂੜੀ ਵਾਲੇ ਅੰਦਰ ਸੀਨ ਕਰਕੇ ਆਏ ਆ।
ਕਿਹੜਾ
ਨਹੀਂ, ਬੀਬੀਆਂ ਬੜੀਆਂ ਸੋਹਣੀਆਂ ਗੱਲਾਂ ਕਰਨ ਡੀਆਂ ਦੋਵੇਂ ਜਾਣੀਆਂ। ਮੈਂ ਬੀਬੀ ਮੈਂ ਤਾਂ ਇਹ ਗੱਲਾਂ ਬਾਤਾਂ ਕਰਾਂ, ਮੈਂ ਤੁਹਾਡਾ ਵਲੌਗ ਬਣਾਉਂਦੀ ਆ।
ਇੰਟਰਵਿਊ ਕਾਹਦਾ ਲਿਆ ਵਾ?
ਇੰਟਰਵਿਊ ਨਹੀਂ, ਬੀਬੀ ਆਪਣੀ ਪੁਰਾਣੀਆਂ ਗੱਲਾਂ ਦੱਸਣ ਡੇ ਕਿ ਵੀ ਆਪਾਂ ਵਿਹਲੇ ਨਹੀਂ ਸੀ ਬਹਿੰਦੇ ਨੇ, ਬੜਾ ਕੰਮ ਪੈਂਦਾ ਹੁੰਦਾ ਸੀ ਅੰਦਰ ਬਾਹਰ ਦਾ ਵੀ, ਆਪਣੇ ਸੂਟਾਂ ਦੀਆਂ ਦਰੀਆਂ ਬੁਣ ਲੈਂਦੇ ਹੁੰਦੇ ਸੀ।
ਬਹੁਤ।
ਆਹੋ।
ਪਹਿਲਾਂ ਬੀਬੀਆਂ ਕਰਦੀਆਂ ਸੀ ਕੰਮ ਕੇ?
ਤੇ ਲੋਕੀ ਬਿਜੀ ਵੀ ਰਹਿੰਦੇ।
ਆ ਹੁਣ ਵਾਲੀਆਂ ਬੀਬੀਆਂ ਕੋਈ ਨਹੀਂ ਹੁੰਦਾ ਕੰਮ।
ਬਾਹਰ ਬਾਹਰ ਬੜੇ ਚੱਕਰ ਲੱਗਦੇ ਹੁੰਦੇ ਸੀ।
ਹੁਣ ਸਾਡੇ ਕੋਲ ਕੋਟੀ ਵੀ ਬੁਣੀ ਜਾਂਦੀ।
ਆਹੋ।
ਆਉਂਦਾ ਬੁਣਨਾ ਮੈਨੂੰ ਮਾੜਾ ਮੋਟਾ ਜਿਹਾ, ਪਰ ਪੂਰਾ ਨਹੀਂ। ਕੋਟੀਆਂ ਬਾਹਰੇ ਨੰਦੇ 500 500 ਬਣਾਈ ਦੇ ਕੇ। ਤੁਸੀਂ ਵੀ ਬੁਣ ਲੈਂਦੇ ਆ ਭੂਆ ਜੀ?
ਹਾਂ।
ਆਹੋ, ਪਤਾ ਕੀ ਆ, ਹੁਣ ਮਹਿੰਗਾਈ ਦੇ ਹਿਸਾਬ ਨਾਲ ਨਾ ਮਿਹਨਤ ਹੀ ਬੜੀ ਕਰ ਛੱਡੀ ਆ ਤੇ।
ਮਿਹਨਤ ਬੜੀ ਕਰ ਸਕਦਾ।
ਭੂਆ ਜੀ, ਪੂਨਮ ਨੂੰ ਤੇ ਕੁੱਖ ਨਹੀਂ ਆਉਂਦਾ, ਨਾ ਇਹਨੂੰ ਕੋਟੀ ਬਣਾਉਣੀ ਆਉਂਦੀ,
ਤੇ ਪੂਨਮ ਨੂੰ ਸਾਰਾ ਕੁਝ ਮਿਲੀ ਜਾਂਦਾ, ਪੂਨਮ ਨੂੰ ਲੋੜ ਵੀ ਕੀ ਆ ਕੰਮ ਦੀ?
ਨਾ ਇਹਨੂੰ ਕੋਈ ਕੋਟੀ ਉਣਨੀ ਆਉਂਦੀ, ਨਾ ਇਹਨੂੰ ਸੋਲ ਜਿਹੇ ਜਿਹੜੇ ਕੱਢਦੀ ਹੁੰਦੀ ਬੀਬੀ, ਉਹ ਵੀ ਨਹੀਂ ਕੱਢਣੇ ਆਉਂਦੇ।
ਜਿਹਨੂੰ ਸਾਰਾ ਕੁਝ ਮਿਲ ਜੇ ਹੈ, ਉਹਨੂੰ ਕੀ ਲੋੜ ਈ? ਹੁਣ ਕੌਣ ਡਿਆ ਉਹਨਾਂ ਤੇ ਹੁਣ ਕੌਣ ਕਰਨ ਡਿਆ ਕੰਮ ਹੁਣ ਤੇ?
ਉਹ ਹੁਣ ਜ਼ਮਾਨੇ ਗਏ ਆ ਹਨਾ, ਕੋਟੀਆਂ ਆਉਂਦੇ ਤੇ ਸ਼ਾਲ ਉਣਨ ਦੇ ਜ਼ਮਾਨੇ ਗਏ, ਹੁਣ
ਗੁਰ ਪੂਨਮ,
ਹੁਣ ਤੇ
ਜਦੋਂ ਚੱਲਦੇ ਉਦੋਂ ਕਰਦੇ ਹੁੰਦੇ।
ਸਾਡੇ ਵਾਰੀ ਰੈਡੀਮੇਡ ਮਿਲਦੇ।
ਮੈਂ ਸ਼ੌਲ ਬਹੁਤ ਕੱਢੇ।
ਸਾਰਾ ਹੀ ਰੈਡੀਮੇਡ ਵਾ ਹੁਣ ਤੇ।
ਸਾਡੇ ਵਾਰੀ ਰੈਡੀਮੇਡ ਮਿਲਦੇ ਆਂਟੀ।
ਪਹਿਲਾਂ ਤੇ ਚਾਦਰਾਂ ਕੱਢਣੀਆਂ, ਕਈ ਕੋ ਕਰਨਾ, ਇਹ ਕੋਈ ਕੰਮ ਹੁੰਦਾ ਸੀ?
ਰਾਜਵਿੰਦਰ ਦੀਦੀ, ਕੱਢੇ ਤੁਸੀਂ ਵੀ? ਕੀ ਸ਼ਾਲ ਸ਼ੂਲ ਕੱਢੇ ਤੁਸੀਂ ਵੀ?
ਮੈਨੂੰ ਨਹੀਂ ਆਉਂਦੇ ਸ਼ਾਲ, ਮੈਨੂੰ ਸੂਟ ਹੀ ਸੀਣੇ ਆਉਂਦੇ ਬਸ।
ਪਹਿਲਾਂ ਭੈਣ ਜੀ ਲੋਕਾਂ ਦੇ ਕੱਚੇ ਘਰ ਹੁੰਦੇ ਸੀ, ਕਿਤੇ ਅੱਠੀ ਦਿਨੀ ਪੋਚਾ ਫੇਰਨਾ, ਬੁਹਾਰੀ ਫੇਰਨੀ।
ਹਾਂ, ਬਾਰੀ।
ਹੁਣ ਪੋਚੇ ਲਾ ਸਾਰੇ ਬਾਹਰਲੇ ਬੂਹੇ ਤੱਕ ਪੱਕੇ ਆ ਤੇ ਫਿਰ ਖੇਚਲਾਂ ਵੀ ਹੈ ਨਾ।
ਹਾਂ, ਸੱਚੀ ਗੱਲ, ਹੁਣ ਬੀਬੀਆਂ ਜੇ ਆਖੀਦਾ ਨਾ ਵੀ ਵਿਹਲੀਆਂ ਵਿਹਲੀਆਂ ਵੀ ਨਹੀਂ ਗੀਆਂ ਹੈਗੀਆਂ। ਆਹ ਕੰਮ ਬੜਾ ਸਾਫ ਸਫਾਈ ਦਾ ਅੱਜ ਕੱਲ।
ਇੱਥੇ ਤੇਰੇ ਤੇਰੇ ਪੋਚੇ ਮਾਰਨੇ ਪੈਂਦੇ ਟੈਲਾਂ ਦੇ।
ਬੀਬੀ ਬੀਬੀ ਵੇਂਦੀ ਮੇਰੇ ਵੱਲ ਜਦੋਂ ਮੈਂ ਨਾਂ ਲਿਆ ਵਾ।
ਪੋਚੇ ਸਾਫ ਸਫਾਈ ਦਾ ਕੰਮ ਜ਼ਿਆਦਾ।
ਆਹ ਜਿਹੜੀ ਸਾਡੀ ਬੀਬੀ ਆ ਨਾ,
ਹਾਂ।
ਇਹ ਨੀ ਗੱਲ, ਇਹ ਫਰਸ਼ ਚਿੱਟਾ ਕਰ
ਇਹਨੇ ਟੈਲਾਂ ਘਸਾਤੀਆਂ
ਹਾਂ,
ਪੋਚੇ ਲਾ ਲਾ ਕੇ।
ਪੋਚਾ ਫੇਰ ਫੇਰ ਕੇ।
ਇਹ ਰੋਟੀ ਕੋਲੋਂ ਰਹਿ ਜੂਗੀ, ਪੋਚਿਆਂ ਕੋਲੋਂ ਨਹੀਂ ਰਹਿੰਦੀ।
ਪੋਚਿਆਂ ਕੋਲੋਂ ਨਾ ਹੀ ਬੀਬੀ ਰਹੂਗੀ।
ਹਾਂ।
ਤੇ ਜੇ
ਮੈਂ ਸਵੇਰੇ ਬਾਥਰੂਮ ਧੋਣ ਡਈ, ਬੀਬੀ ਕਹਿੰਦੀ ਰਾਤ ਨੀਂਦ ਆ ਜਾਂਦੀ। ਮੈਂ ਕਿਉਂ? ਕਹਿੰਦੀ ਤੂੰ ਰਾਤ ਵੀ ਸੁੱਤੀ ਸੋਚਦੀ ਰਹਿੰਦੀ ਨਹੀਂ ਟੈਲਾਂ ਘਰੋੜ ਘਰੋੜ ਕੇ ਧੋਣੀਆਂ ਸਵੇਰੇ।
ਕਰੋੜ ਕਰੋੜ
ਸਹੀ ਗੱਲ ਆ, ਅਸੀਂ ਜਦੋਂ ਵੀ
ਮੈਂ ਬੀਬੀ
ਕਰੀਏ ਕੀ ਹੁਣ, ਆਪਣਾ ਹਿਸਾਬ ਕਿਤਾਬ ਹੋਰ
ਆਉਣਾ ਹੁੰਦਾ ਨਾ।
ਮੈਂ ਬੀਬੀ ਜੇ ਗੰਦੀਆਂ
ਹੋ ਗਿਆ
ਹਾਂ।
ਹੋ ਗਈਆਂ ਤੇ ਫਿਰ ਦੁਨੀਆ ਲੱਗਣੀਆਂ।
ਤੇ ਉਹਨੂੰ ਕੁੜੀ ਨੂੰ ਕੰਮ ਨਹੀਂ ਪਸੰਦ ਸਾਡਾ ਆਉਂਦਾ, ਤੇ ਹੁਣ ਆਪਾਂ ਫਿਰ ਕੀ ਕਰੀਏ ਹੁਣ?
ਪਹਿਲਾਂ ਇੱਥੇ ਟੈਲਾਂ ਨਹੀਂ ਸੀ ਲੱਗੀਆਂ ਤੇ ਇਹ ਸੀਮਟ ਵਾਲਾ ਫਰਸ਼ ਸੀ,
ਚਿੱਟਾ ਹੀ ਹੁੰਦਾ।
ਫਰਸ਼ ਹੀ।
ਇਹਨਾਂ ਨੂੰ ਉਹ ਵੀ ਚਿੱਟਾ ਸੀ। ਤੇ ਹੁਣ ਇਹਨਾਂ ਇਹ ਹੁੰਦੇ ਸੀ ਕਿ ਵੀ ਜੇ ਟੈਲਾਂ ਲੱਗ ਗਈਆਂ ਸੀ, ਇਹ ਚਿੱਟੀਆਂ
ਮੈਂ ਲਿਆਈ ਸੀ।
ਨਾ ਨਾ ਸਾਡਾ ਥਾਂ ਜਿਹਾ ਇੰਨਾ ਪਸੰਦ ਕਰਨਾ, ਨਾ ਪੋਚੇ ਲੱਗਣੇ।
ਰੱਖਣੀਆਂ। ਵਾਕਈ
ਸਾਡਾ ਵੇਲਾ
ਟੈਲਾਂ ਲੱਗ ਗਏ, ਟੈਲਾਂ ਖੜਦੇ ਰਹਿੰਦੇ
ਆਪਾਂ ਕੀ ਕਰੀਏ ਹੁਣ?
ਉਹ ਪਤੀਲਾ ਕਾਲਾ ਸੀ। ਮੈਂ YouTube ਤੇ ਵੇਖਿਆ, ਕਹਿੰਦੇ ਕੋਕ ਦੇ ਵਿੱਚ ਕੋਲਗੇਟ ਪਾ ਕੇ ਤੇ ਉਹ ਪਾ ਕੇ ਨਾ ਸੋਡਾ ਜਿਹਾ, ਉਹਨੂੰ ਸਾਫ਼ ਕਰੋ।
ਹਾਂ।
ਮੈਂ ਸਵੇਰੇ ਚੇਚਾ 20 ਦਾ ਕੋਕ ਬੀਬੀ ਕੋਲ, ਮੈਂ ਬੀਬੀ ਕਹਿੰਦੀ ਕੀ ਕਰਨਾ? ਮੈਂ ਪੀਣਾ। ਬੀਬੀ ਕਹਿੰਦੀ ਸਵੇਰੇ ਸਵੇਰੇ। ਮੈਂ ਉਹ ਵੇਲਾ ਮਾਂਜਿਆ,
ਫਿਰ ਪਿਆ ਫਰਕ?
ਆਹੋ,
ਕਿੰਨਾ ਫਰਕ
ਪਤੀਲਾ ਚਿੱਟਾ ਕਰਤਾ
ਪਿਆ ਵਾ।
ਪਿਆ ਓਏ।
ਵਾ।
ਸਾਫ਼ ਹੋ ਗਿਆ ਬਿਲਕੁਲ।
ਫਿਰ ਪਹਿਲਾਂ ਮੈਂ ਮਾਂਜਿਆ, ਫਿਰ ਮੈਂ ਮੰਮੀ ਨੂੰ ਕਿਹਾ ਦੇ ਰੇਤਾ ਨਾ ਮਾਂਜ, ਹੁਣ ਤੇਰੀ ਵਾਰੀ ਆ।
ਰੇਤਾ ਮਾਰੀ ਤੇ ਪਤਾ ਗੱਲ ਕੀ ਆ,
ਉਹਨੇ ਚਿੱਟਾ ਨਿਕਲਿਆ, ਉਹਦਾ ਨਿਖਰਦਾ ਹੀ ਨਹੀਂਗਾ।
ਹਾਂ, ਨਹੀਂ ਚਲੋ ਫਿਰ।
ਹਾਂ ਚਲੋ।
ਚਲੋ,
ਇਹਨੂੰ ਫਿਰ ਮਾੜਾ ਕੰਮ ਨਹੀਂ ਪਸੰਦ ਹੁੰਦਾ। ਹੁਣ ਆਪਾਂ ਫਿਰ ਕੀ ਕਰੀਏ? ਆਪਾਂ ਹੁਣ ਥੋੜੇ ਜਿਹੇ ਹੋ ਗਏ ਆ, ਬੁੱਢੇ ਹੋ ਗਏ ਆ।
ਲੀੜੇ ਨੀ ਧੋਤੇ ਪਸੰਦ ਆਉਂਦੇ ਗੇ।
ਮੇਰਾ ਜਿਉਂ ਵਿਆਹ ਆ, ਮੈਂ ਨਹੀਂ ਕਦੀ ਕਿਸੇ ਤੋਂ ਕੰਮ ਕੁਮ ਕਰਾਇਆ, ਮੈਂ ਆਪਣਾ ਕੰਮ ਆਪੇ ਕਰਦੀ।
ਆ ਲੀੜੇ ਧੋਤੇ।
ਸ਼ੇਰਨੀ ਹੈ ਤੂੰ।
ਬੀਬੀ, ਪਹਿਲਾਂ ਵਾਲੀਆਂ ਮਾਈਆਂ ਨੇ,
ਕਿਸੇ ਦਾ ਕੰਮ ਪਸੰਦ ਨਹੀਂ ਨਾ ਹੁੰਦਾ,
ਨਹੀਂ ਆਉਂਦਾ।
ਪਹਿਲਾਂ ਵਾਲੀਆਂ ਬੀਬੀਆਂ ਨੂੰ ਥੋੜਾ ਚਿੱਟਾ ਕੰਮ ਪਸੰਦ ਆਉਂਦਾ ਹੁੰਦਾ।
ਸਿਦਕ ਜਿਹਾ ਨਹੀਂ ਹੁੰਦਾ ਹਨਾ।
ਮੈਨੂੰ ਹੁੰਦਾ ਵਾ ਵੀ ਨਹੀਂ ਆਹ ਕੰਮ ਚੰਗਾ ਹੀ ਨਹੀਂ ਹੋਇਆ।
ਮੈਨੂੰ
ਭਾਵੇਂ ਪੂਰਾ ਕਿਸੇ ਨੇ ਚੰਗਾ ਕੀਤਾ ਹੋਵੇ।
ਜਿੰਨਾ ਚਿਰ ਮੈਂ ਆਪਣਾ ਭਾਵੇਂ ਆ।
ਇੰਨਾ ਸ਼ੁਕਰ ਵਾ ਵੀ ਟੈਲਾਂ ਲੱਗ ਗਈਆਂ, ਨਾ ਲੱਗੀਆਂ ਹੁੰਦੀਆਂ ਤੇ ਇਹਨੇ ਨਾ ਨੁੱਕਰਾਂ ਕੱਢ ਕੱਢ ਪੋਚਾ ਫੇਰਿਆ ਕਰਨਾ ਸੀ।
ਹਾਂ,
ਇਹਦੀ ਪੋਚਾ ਨਹੀਂ ਫੇਰਿਆ ਕਿਸੇ ਦਾ ਪਸੰਦ ਆਇਆ ਕਰਨਾ ਇਹਦੇ।
ਆ ਸਹੀ ਗੱਲ ਆ ਬੀਬੀ।
ਆਲੇ ਦੁਆਲੇ ਗੋਲੂ ਦੀ ਤੋਈ ਦੇ ਕੇ ਤਾਈ ਜੀ ਚਿੱਟੀ ਤੇ ਫਿਰ ਲਾਗੇ ਪੋਚਾ ਲਾਲ ਮਿੱਟੀ ਪਾ ਕੇ ਅਸੀਂ ਵੀ ਬੜੇ ਗੋਹੇ ਮਿੱਟੀ ਫੇਰੇ।
ਚਿੱਟੀ ਨੁਕਰਾ ਕੱਢ ਕੱਢ ਪੋਚਾ ਫੇਰੀਦਾ, ਕਿੰਨਾ ਸੋਹਣਾ ਲੱਗਦਾ ਹੁੰਦਾ ਸੀ ਨੁਕਰਾ ਕੱਢ ਕੱਢ ਕੇ।
ਮੇਰੇ ਨਾਨਕਿਆਂ ਦੇ ਪਹਿਲਾਂ ਕੱਚੇ ਹੁੰਦੇ ਸੀ, ਅੰਦਰੋਂ ਅੰਦਰ ਕਮਰੇ ਕੱਚੇ ਹੁੰਦੇ ਸੀ, ਥੱਲਿਓਂ ਫਰਸ਼ਾਂ ਨਹੀਂ ਸੀ ਹੁੰਦਾ। ਤੇ ਅਸੀਂ ਜਦੋਂ ਆਪਣੇ ਆਪਣੀ ਨਾਨੀ ਕੋਲ ਜਾਣਾ ਨਾ, ਅਸੀਂ ਨਾਨੀ ਨੇ ਪੋਚਾ ਫੇਰਨਾ, ਇੱਕ ਵਾਰ ਅਸੀਂ ਵੀ ਫੇਰਨਾ ਏਦਾਂ ਕਰ ਕਰ।
ਹੂੰ।
ਇਹੋ ਹਿਸਾਬ ਹੁਣ ਟੈਲਾਂ ਦਾ, ਟੈਲਾਂ ਤੇ ਇੱਕ ਐਨ ਲੀਹ ਨਹੀਂ
ਪੋਚਾ ਤੇ ਮੈਂ ਆਪ ਬੜਾ
ਚਲੋ
ਵੱਜਣ ਦਿੰਦੇ।
ਫੇਰਿਆ ਇੱਥੇ ਆ ਕੇ, ਉੱਥੇ ਵੀ ਬੜਾ ਫੇਰਦੇ ਰਹੇ ਆ, ਇੱਥੇ ਆ ਕੇ
ਆ ਜਾਓ ਫਿਰ, ਚੁੱਪ ਕਰੋ ਬਸ ਹੁਣ।
ਮੈਨੂੰ ਕਹਿੰਦੇ ਆ ਵੀ
ਬੜਾ ਫੇਰਿਆ।
ਗੱਲ ਥੋੜੀ ਵੇਖ।
ਜਿਹੜੀ ਤੈਨੂੰ ਗੁੜਤੀ ਹੈ ਨਾ ਆਂਟੀ, ਕਹਿੰਦੇ ਜਿਹਦੀ ਤੈਨੂੰ ਗੁੜਤੀ ਹੈ ਨਾ, ਉਹ ਪਤਿਖਣਾ ਚ ਕਿਤੇ ਘੱਟਾ ਮਿੱਟੀ ਨਹੀਂ ਰਹਿਣ ਦਿੰਦੀ, ਤੇ ਹਾਲ ਤੇਰਾ ਵੀ ਉਹੋ ਹੀ ਆ। ਉਹ ਸਾਡੀ ਆਂਟੀ ਬੀਬੀ ਇੱਕ ਸਾਡੀ।
ਅੱਛਾ।
ਤੇ ਉਹਦੀ ਮੈਨੂੰ ਗੁੜਤੀ ਆ ਗਵਾਂਢੀਆਂ ਦੀ ਬੀਬੀ ਦੀ, ਉਹ ਤੇ ਆਪਣੀ ਪਤੀਖਣਾ ਵੀ ਲਿਸ਼ਕਾ ਲਿਸ਼ਕਾ ਕੇ
ਉਹ ਵੀ ਤੁਹਾਡੇ ਵਾਂਗੂ ਬਹਿੰਦੀ ਨੀ।
ਓਦਾਂ ਤੁਸੀਂ ਸੋਚਿਆ
ਰੱਖਦੀ ਸੀ ਪਾਥੀਆਂ ਵਾਂਗੂ।
ਉਹ ਵੀ ਪੂਰਾ ਕੰਮ ਕਰਦੇ।
ਵਾ ਵੀ ਹੁਣ
ਬੁੱਢੀ ਹੋ
ਪੱਥ ਖਾਣ ਗਈ
ਪੋਚਾ ਤੇ
ਗਈ ਆ, ਬੜਾ
ਆ।
ਕਦੀ ਕਿਸੇ ਨੇ ਪੋਚਾ ਤੇ ਕਦੀ ਕਿਸੇ ਨੇ ਫੇਰਿਆ ਨੀਗਾ।
ਕੰਮ, ਬਹੁਤ ਕੰਮ ਕਰਦੀ ਉਹ ਵੀ।
ਸਾਡੀ ਕੋਮਲ ਨੇ ਫੇਰ ਵੀ ਮਗਰ ਫੇਰ ਲਿਆ ਈ। ਉਹਨੂੰ ਮੈਂ ਕਿਹਾ ਤੂੰ ਕਿੱਥੋਂ ਜਾਚ ਸਿੱਖੀ ਆ?
ਤਾਂ ਹੀ ਤੇ ਕਹਿੰਦੇ ਨਿਆਣੇ ਨੂੰ ਗੁੜ੍ਹਤੀ ਉਹ ਬੰਦੇ ਦੀ ਦੋ ਜਿਹੜਾ ਕੰਮ ਕਾਰ ਕਰਦਾ ਵਧੀਆ
ਆਂਦੀ ਜਾਚ ਨਹੀਂ ਸਿੱਖੀ ਕਿਤੋਂ।
ਤੇ ਗੱਲ ਸੁਣ ਲਾ ਮੇਰੀ ਹੁਣ ਗੁੜਤੀ ਦੀ,
ਜਾਂ ਸਿਆਣਾ ਵਾ।
ਹਾਂ।
ਮੈਂ ਜਿਹਨੂੰ ਜਿਹਨੂੰ ਗੁੜਤੀ ਦਿੱਤੀ ਆ ਨਾ, ਸਿਰੇ ਦੇ ਨਕੰਮੇ। ਤੇ ਆਪ ਮੈਂ ਦੌੜਾਂ ਲਾ ਲਾ ਕੰਮ ਕਰਦੀ।
ਇਹ ਫਿਰ ਵਹਿਮ ਹੀ ਆ ਸਾਰਿਆਂ ਨੂੰ ਕਿੰਨੇ ਗੁੜਤੀ ਦਿੱਤੀ ਆ।
ਵਹਿਮ ਆਇਆ ਐਵੇਂ ਹੀ ਆ, ਐਵੇਂ ਹੀ ਆ।
ਆਪੋ ਆਪਣਾ ਹੀ ਹੈ ਬੰਦੇ ਦਾ।
ਨਹੀਂ ਤਾਂ ਜਿਹਦੀ ਮੈਨੂੰ ਗੁੜਤੀ, ਉਹ ਆਪ ਵੀ ਬੜਾ ਕੰਮ ਕਰਦੀ, ਅੱਗੋਂ ਮੈਂ ਵੀ ਬੜਾ ਕਰਦੀ। ਮੇਰੇ ਡੈਡੀ ਵੀ ਕਹਿੰਦੇ ਫਟ
ਹੋ ਸਕਦਾ ਇਹਨੂੰ ਕੱਲੀ ਨੂੰ ਪੋਕੋ ਦਾ ਆ ਗਿਆ ਹੋਵੇ।
ਹਾਂ।
ਬਹੁਤ ਕੰਮ ਕਰਦੀ ਉਹ ਬੁੱਢੀ, ਉਹ ਹੁਣ ਬੁੱਢੀ ਹੋ ਗਈ ਬੀਬੀ ਵਿਚਾਰੀ, ਬੜਾ ਕੰਮ ਕਰਦੀ। ਜਦੋਂ ਕਿਤੇ ਮੈਂ ਜਾਵਾਂ, ਉਹ ਮੈਨੂੰ ਮਿਲਣ ਆਉਂਦੀ ਹੁੰਦੀ ਸਪੈਸ਼ਲ।
ਗਾਂਹ ਨੂੰ ਤੁਸੀਂ ਵੀ ਸਾਰੇ ਰਾਜਵਿੰਦਰ ਦੀਦੀ ਦੀ ਗੁੜਤੀ ਦਵਾਇਆ ਆਪਣੇ ਆਪਣੇ ਨਿਆਣਿਆਂ ਨੂੰ।
ਆਹ।
ਮੈਂ ਸੱਦ ਲੂੰਗੀ ਤੁਹਾਨੂੰ ਹਸਪੀਟਲ।
ਲੜਾ ਲੜਾ
ਹੁਣ ਤੇਰਾ ਇਰਾਦਾ ਹੁਣ ਗੁੜਤੀ ਵਾਲੇ ਦੋਹਰੇ ਬੁੱਢੇ ਵਾਲੇ ਨਿਆਣੇ ਜੰਮੀ।
ਆਂਟੀ ਲੜਾਕੇ ਵੀ ਜਦੋਂ ਮੇਰੇ ਵਰਗੇ ਨਿਕਲੇ, ਫਿਰ ਇਹਨਾਂ ਨੇ ਕਹਿਣਾ ਆਹ ਕੰਮ ਗਲਤ ਹੋ ਗਿਆ।
ਇਹ ਕੰਨਾਂ ਨੂੰ ਵੀ ਹੱਥ ਤੁਸੀਂ ਲਾ ਜਾਣੇ ਜੇ, ਆਪਾਂ ਤਾਂ ਕੱਢੀ ਜਾਂਦੇ ਆ।
ਸਹੀ ਗੱਲ ਆ। ਕੰਮ ਵੀ ਕਰਦੇ ਆ ਛੰਡ ਕੇ ਤੇ ਬੰਦੇ ਵੀ ਰੱਖਦੀ ਛੰਡ ਕੇ।
ਚੰਗਾ ਨਾ ਤਾਂ ਕੰਮ ਤੇ।
ਨਹੀਂ, ਜਿੱਥੇ ਬੰਦਾ ਗਲਤ ਉੱਥੇ ਰੋਕਣਾ ਟੋਕਣਾ ਵੀ ਪੈਂਦਾ ਨਾ।
ਆਹ ਤਾਂ ਹੀ ਕਹਿੰਦੀ ਬੰਦੇ ਵੀ ਰੱਖਦੀ ਆ ਛੰਡ ਕੇ।
ਹੂੰ ਹੂੰ।
ਦੋਵੇਂ ਕੰਮ ਹੀ ਹੈਗੇ।
ਚਲੋ ਫੇਰ ਬਣਾ ਲਈਏ ਵੀਡੀਓ ਹੁਣ।
ਚਲੋ ਅਸੀਂ ਵੀਡੀਓ ਬਣਾ ਲਈਏ। ਇਹ ਤਾਂ ਵੀਡੀਓ ਬਣਾਉਣ ਡੇ, ਮੈਂ ਬੀਬੀ ਨੂੰ ਬਹਿ ਕੇ ਡਈ।
ਹੁਣ ਨਾ ਪੂਨਮ ਦਾ ਮੁੰਡਾ ਚੱਲ ਗਿਆ ਘਰ ਤੇ ਪੂਨਮ ਨੂੰ ਬੇਫਿਕਰੀ ਹੋ ਗਈ ਆ।
ਨਹੀਂ ਗਿਆ, ਹਜੇ ਤੇ ਸਕੂਲ 'ਚ ਹੀ ਆ।
ਹਾਂ।
ਮੇਰੇ ਮੁੰਡੇ ਦਾ ਟਾਈਮ ਹੋ ਗਿਆ ਕਿ ਨਹੀਂ?
ਆਂਟੀ
ਨਹੀਂ ਹੋਇਆ।
ਚਲੋ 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 ਚਲੋ।
ਨੂੰ ਆਖਿਆ ਮੈਂ ਕਿਹਾ ਲਾ ਲਿਓ।